ਤੁਹਾਡੇ ਉਮੀਦਵਾਰ, ਤੁਸੀਂ ਕਹਿ ਰਹੇ ਹੋ ਕਿ ਉਹ ਧਰਮੀ ਫੌਜੀ ਦਾ ਪਰਿਵਾਰ ਹੈ, ਵਿਰੋਧੀ ਕਹਿ ਰਹੇ ਹੈ ਕਿ ਉਹ ਗੈਂਗਸਟਰ ਦਾ ਪਰਿਵਾਰ ਹੈ। ਗੈਂਗਸਟਰ ਨੂੰ ਟਿਕਟ ਕਿਉਂ ਦੇਣੀ ਪਈ ਸੁਖਬੀਰ ਬਾਦਲ?
ਲੋਕੀ ਜੱਜ ਕਰਨਗੇ ਕਿ ਬੀਬੀ ਗੈਂਗਸਟਰ ਹੈ ਜਾਂ ਕੋਈ ਧਰਮੀ ਫੌਜੀ ਦੀ ਪਰਿਵਾਰ ਹੈ।
ਫੋਟੋ ਕਿਤੇ ਨਹੀਂ ਦਿਖਾਈ ਦੇ ਰਹੀ, ਧਰਮੀ ਫੌਜੀ ਕਿੱਧਰ ਗਾਇਬ ਹੈ? ਉਹ ਪਤਾ ਤਾਂ ਲੱਗੇ ਲੋਕਾਂ ਨੂੰ ਕੌਣ ਹੈ। 2 ਦਸੰਬਰ ਦੇ ਹੁਕਮਨਾਮਿਆਂ ਨੂੰ ਲੈ ਕੇ ਇੱਕ ਵੱਖਰੀ ਪਾਰਟੀ ਬਣ ਗਈ ਹੈ। ਕਹਿੰਦੇ ਜੀ ਸੁਖਬੀਰ ਸਿੰਘ ਬਾਦਲ ਹੁਕਮਨਾਮਿਆਂ ਦਾ ਭਗੌੜਾ ਹੈ। ਤੁਸੀਂ ਭਗੌੜੇ ਹੋ ਹੁਕਮਨਾਮੇ? ਪਰ ਇੱਥੇ ਤਾਂ ਪੰਥਕ ਧਿਰਾਂ ਹੀ ਦੋ ਲੜ ਰਹੀਆਂ, ਇੱਕ ਸ਼੍ਰੋਮਣੀ ਅਕਾਲੀ ਦਲ ਲੜ ਰਿਹਾ ਤੇ ਦੂਜੇ ਪਾਸੇ ਅੰਮ੍ਰਿਤਪਾਲ ਤੇ ਨਾਲ ਉਹਨਾਂ ਦੇ ਬਾਕੀ ਪੁਨਰ ਸੁਰਜੀਤ ਅਕਾਲੀ ਦਲ, ਸਿਮਰਨਜੀਤ ਸਿੰਘ ਮਾਨ, ਸਾਰੇ ਉਧਰ ਆ।
ਸਵੇਰ ਤੋਂ ਲੈ ਕੇ ਸ਼ਾਮ ਤੱਕ ਦਾਰੂ ਪੀ ਰੱਖਦਾ। ਉਹਦੀ ਘਰ ਵਾਲੀ ਨਹੀਂ ਉਹਦੀ ਗੱਲਾਂ ਤੇ ਇਤਬਾਰ ਕਰਦੀ। ਕੇਜਰੀਵਾਲ ਮੁੱਖ ਮੰਤਰੀ, ਉਹਨੂੰ ਐਡਾ ਭਰੋਸਾ ਨਹੀਂ ਹੈ ਕਿ ਇਹ ਸਰਕਾਰ ਵੀ ਚਲਾ ਲੂਗਾ। ਤਾਈਓ ਕੇਜਰੀਵਾਲ, ਸਿਸੋਡੀਆ ਸਾਰੇ ਬੈਠੇ ਆ।
ਭਗਵੰਤ ਸਿੰਘ ਮਾਨ ਤੁਹਾਨੂੰ ਟਾਰਗੇਟ ਕਰਦੇ ਆ, ਕਹਿੰਦੇ ਆ ਕਿ ਸੁਖਬੀਰ ਸਿੰਘ ਬਾਦਲ ਨੇ ਇੰਨਾ ਭ੍ਰਿਸ਼ਟਾਚਾਰ ਕੀਤਾ, ਪਰਚਾ ਕਿਉਂ ਨਹੀਂ ਦਿੰਦੇ? ਤੁਹਾਡੇ ਤੇ ਕੋਈ ਸੈਟਿੰਗ ਅੰਦਰੋਂ ਅੰਦਰ? ਬਾਕੀ ਲੋਕਾਂ ਨੂੰ ਤਾਂ ਹੜ੍ਹ ਮਾਰ ਗਏ, ਸੁਖਬੀਰ ਸਿੰਘ ਬਾਦਲ ਨੂੰ ਰਾਸ ਆ ਗਏ ਕਿ ਸੁਖਬੀਰ ਸਿੰਘ ਬਾਦਲ ਨੇ ਉੱਥੇ ਕੰਮ ਕੀਤਾ ਤੇ ਆਪਣੀ ਰਾਜਨੀਤੀ ਚਮਕਾਈ।
ਝਾੜੂ ਵਾਲੇ ਦੀ ਤਾਂ ਸਰਕਾਰ ਸੀ, ਉਹਨਾਂ ਕੋਲੇ ਇੰਨਾ ਸਾਡੇ ਨਾਲੋਂ ਵੱਡੇ ਸਾਧਨ ਹੈ, ਪਰ ਦਿਲ ਨਹੀਂ ਹੈ। ਦਿਲ ਅਕਾਲੀ ਦਲ ਕੋਲ ਹੀ ਹੈ।
ਮਾਨ ਸਾਹਿਬ ਕਹਿੰਦੇ ਕਿ ਸ਼੍ਰੋਮਣੀ ਕਮੇਟੀ ਦਾ ਪੈਸਾ ਸੀ, ਵੰਡੀ ਸੁਖਬੀਰ ਬਾਦਲ ਗਿਆ ਤੇ ਦੇ ਵੀ ਆਪਣਿਆਂ ਨੂੰ ਗਿਆ। ਇੱਕ ਸਰਪੰਚ ਨੂੰ ਫੜਦੇ ਸੀ, ਉਹਨੂੰ ਦਿੰਦੇ ਸੀ, ਬਾਅਦ ਚ ਸਰਪੰਚ ਤੋਂ ਫੜ ਲੈਂਦੇ ਸੀ।
ਜਿਹੜੀ ਸੜਕ ਤੇ ਹੈ ਨਾ, ਉਹ ਖੇਤਰੀ ਪਾਰਟੀ ਨੇ ਬਣਾਈ। ਪੁਲ ਦੇਖਦੇ ਹੋ, ਕੱਸੀਆਂ ਦੇਖਦੇ ਹੋ, ਨਹਿਰਾਂ ਦੇਖਦੇ ਹੋ, ਆਹ ਖੇਤਰੀ ਪਾਰਟੀ ਨੇ ਦਿੱਤੀ ਹੈ।
ਤੁਹਾਡੇ ਇਸ ਬਿਆਨ ਨੂੰ ਲੈ ਕੇ ਵੀ ਸੀਐਮ ਆਂਹਦੇ ਆ ਵੀ ਸਾਰੇ ਰਾਹ ਤਾਂ ਦਿਖਾ ਦਿੱਤੇ ਆ, ਉਹ ਵੀ ਦਿਖਾ ਦਿਓ ਵੀ ਉਦੋਂ ਬਹਿਬਲ ਤੇ ਬਰਗਾੜੀ ਵਿੱਚ ਦੀ ਲੰਘਦੇ ਆ, ਉਹ ਵੀ ਬਾਦਲ ਸਾਹਿਬ ਦੀ ਦੇਣ ਹੈ। ਗੋਲੀ ਚਲਾਈ, ਬੇਅਦਬੀ ਜਿਹੜੀ ਉਹ
ਸਾਨੂੰ ਹੀ ਗਾਲਾਂ ਕੱਢਦੇ ਆ। ਕਾਂਗਰਸ ਨੂੰ ਕਿਤੇ ਕੱਢਿਆ ਜਿਹਨੇ ਦਰਬਾਰ ਸਾਹਿਬ ਤੇ ਹਮਲਾ ਕੀਤਾ?
ਉਹਨਾਂ ਨੂੰ ਤਾਂ, ਉਹ ਤਾਂ ਬਾਹਰੀ ਹੈ, ਉਹ ਤਾਂ ਦੁਸ਼ਮਣ ਹੈ। ਸੁਖਬੀਰ ਸਿੰਘ ਬਾਦਲ ਨੇ ਪੰਥ ਦੇ ਵਿੱਚ ਰਹਿ ਕੇ ਪੰਥ ਨਾਲ ਧੋਖਾ ਕੀਤਾ। ਤੁਹਾਡੀ ਇੱਕ ਭਾਈਵਾਲ ਪਾਰਟੀ ਹੈ ਬੀਜੇਪੀ, ਜਿਹਨਾਂ ਤੁਹਾਡਾ ਗਠਬੰਧਨ ਰਿਹਾ। ਜੇ ਉਹ ਕਿਸੇ ਹਿਸਾਬ ਨਾਲ ਅਕਾਲੀ ਦਲ ਨੂੰ ਤੁਸੀਂ ਕਹਿੰਦੇ ਹੋ ਕਿ ਸੱਟ ਮਾਰਨ ਤੇ ਲੱਗੀ ਹੈ, ਕੀ ਭਵਿੱਖ 'ਚ ਸਮਝੌਤਾ ਕਰੋਗੇ ਉਹਨਾਂ ਨਾਲ? ਭਗਵੰਤ ਸਿੰਘ ਮਾਨ ਕਹਿੰਦੇ ਆ ਕਿ ਸੁਖਬੀਰ ਸਿੰਘ ਬਾਦਲ ਨੇ ਸੁਖਬੀਰ ਸਿੰਘ ਬਾਦਲ ਨੂੰ ਅਸਤੀਫਾ ਦਿੱਤਾ, ਸੁਖਬੀਰ ਸਿੰਘ ਬਾਦਲ ਦਾ ਸੁਖਬੀਰ ਸਿੰਘ ਬਾਦਲ ਨੇ ਅਸਤੀਫਾ ਮਨਜ਼ੂਰ ਕਰ ਲਿਆ, ਸਾਰਿਆਂ ਤੋਂ ਵੋਟਾਂ ਪਵਾ ਕੇ ਸੁਖਬੀਰ ਸਿੰਘ ਬਾਦਲ ਨੂੰ ਹੀ ਮੁੜ ਕੇ ਪ੍ਰਧਾਨ ਬਣਾਤਾ ਤੇ ਸੁਖਬੀਰ ਸਿੰਘ ਬਾਦਲ ਕਹਿੰਦਾ ਹਾਂ ਅੱਜ ਤੋਂ ਮੈਂ ਪ੍ਰਧਾਨ ਹਾਂ। ਤੁਹਾਡੀ ਪ੍ਰਧਾਨਗੀ ਕਹਿੰਦੇ ਖੁਦ ਹੀ ਸੁਖਬੀਰ ਸਿੰਘ ਬਾਦਲ ਆਪਦੇ ਆਪ ਨੂੰ ਚੁਣ ਲੈਂਦਾ।
ਇਹਨੂੰ ਕੋਈ ਬੱਚਾ ਲੱਗਦੀ ਹੈ? ਅਸੀਂ ਜੋ ਮਰਜ਼ੀ ਕਰੀਏ, ਸਾਡੀ ਪਾਰਟੀ ਹੈ, ਸਾਡੀ ਪਾਰਟੀ ਦੇ ਤਰੀਕੇ ਹੈ।
ਤੇ ਬਣਿਆ ਹੋਇਆ ਤਾਂ ਕਿਹਾ ਇਹਨਾਂ ਨੇ ਐਮੀਨੈਂਸ, ਸਕੂਲ ਆਫ ਐਮੀਨੈਂਸ ਬਣਾਤਾ ਕਹਿੰਦੇ ਸੀ।
ਕਿਹੜਾ? ਜਿਹੜੇ ਸਾਡਾ ਸਕੂਲ ਸੀ, ਜਿਹੜੇ ਅਸੀਂ ਮੈਰੀਟੋਰੀਅਸ ਸਕੂਲ ਬਣਾਇਆ ਸੀ, ਉਹਦਾ ਬੋਰਡ ਚੇਂਜ ਕਰਤਾ। ਆਹ ਤਾਂ ਹੁਣ ਜਿਹੜੇ ਬਾਥਰੂਮ ਬਣਾ ਰਹੇ ਆ, ਉਹਨਾਂ ਤੇ ਨੀਂਹ ਪੱਥਰ ਰੱਖ ਰਹੇ ਆ। ਦੇਖੋ ਲੈਵਲ ਕੀ ਇਹਨਾਂ ਦਾ। ਕਿ ਅਕਾਲੀ ਦਲ ਇੱਕ ਇਹੋ ਜਿਹੀ ਪਾਰਟੀ ਹੈ, ਜੇ ਚੱਲ ਪਈ ਤਾਂ ਇਹਨੂੰ ਕੋਈ ਰੋਕ ਨਹੀਂ ਸਕਦਾ। ਝਾੜੂ ਵਾਲੇ ਨੂੰ ਤਾਂ ਮਤਲਬ ਭਜਾਉਣਗੇ ਲੋਕੀ। ਹਲੇ ਤਾਂ ਸਰਕਾਰ ਜੀ, ਹਲੇ ਇਹਨਾਂ ਕੋਲੇ ਪੁਲਿਸ ਹੈ, ਡਰਦੇ ਆ, ਇਹਨੇ ਕੈਂਪੇਨ ਕਰਨ ਵੀ ਨਹੀਂ ਵੜਨਾ।
ਤੁਹਾਡੀ ਠੀਕ ਹੈ ਬਿਕਰਮ ਸਿੰਘ ਮਜੀਠੀਆ ਨਾਲ ਕੋਈ ਗੜਬੜ ਤਾਂ ਨਹੀਂ?
ਮੇਰੀ ਕੀ ਪ੍ਰੋਬਲਮ ਹੈ?
ਕੋਈ ਗੁੱਸਾ ਗਿਲਾ ਹੋਵੇ?
ਨਾ।
ਜਿਹੜੇ ਤੁਹਾਡੇ ਤੋਂ ਵੱਖ ਹੋਏ ਆ, ਕੀ ਮੰਨਦੇ ਹੋ ਤੁਸੀਂ, ਕਿਹਨਾਂ ਦਾ ਹੱਥ ਮੰਨਦੇ ਹੋ ਉਹਨਾਂ? ਮਗਰ ਤੁਸੀਂ ਹੁਣ ਵੀ ਕਿਹਾ ਕਿ ਕੁਝ ਕਾਂਗਰਸੀ ਹੈ, ਕੁਝ ਇਹਨਾਂ ਦੇ ਪਿੱਛੇ ਆਮ ਆਦਮੀ ਪਾਰਟੀ ਹੈ, ਕਿਸੇ ਦੇ ਪਿੱਛੇ ਬੀਜੇਪੀ ਹੈ, ਕਿਉਂ, ਕਿਹਨਾਂ ਦੀ ਸਪੋਰਟ ਆ?
ਲੜਾਈ ਤਾਂ ਆਮ ਆਦਮੀ ਪਾਰਟੀ ਨਾਲ ਹੋਣੀ ਹੈ, ਕਿਉਂਕਿ ਉਹਨਾਂ ਦੀ ਸਰਕਾਰ ਹੈ, ਉਹ ਮਿਸਯੂਜ਼ ਕਰ ਰਹੇ ਆ, ਪੈਸਾ ਵੰਡ ਰਹੇ ਆ, ਸਾਰਾ ਕੁਝ ਹੀ, ਜੋ ਪ੍ਰੈਕਟੀ ਜੋ ਮਰਜ਼ੀ ਕਰ ਲੈਣ, ਜਿੰਨੇ ਮਰਜ਼ੀ ਪਰਚੇ ਕਰ ਲੈਣ, ਮਾਝੇ ਦੇ ਲੋਕ ਹੈ, ਉਹਨਾਂ ਨੂੰ ਦਿਖਾਉਣਗੇ।
ਲੋਕਵਾਈ ਟੀਵੀ ਦੇਖ ਰਹੇ ਹੋ ਤੁਸੀਂ, ਮੈਂ ਮਨਿੰਦਰਜੀਤ ਸਿੱਧੂ। ਇਸ ਵਕਤ ਤਰਨਤਾਰਨ ਚੋਣ ਦੇ ਵਿੱਚ ਮਹਿਜ 2 ਦਿਨ ਦਾ ਸਮਾਂ ਰਹਿ ਗਿਆ ਹੈ। ਕੱਲ ਤੋਂ ਪ੍ਰਚਾਰ ਬੰਦ ਹੋ ਜਾਣਾ ਹੈ, 11 ਤਰੀਕ ਨੂੰ ਵੋਟਾਂ ਹੈ। ਪੋਲੀਟੀਕਲ ਪਾਰਟੀਆਂ ਇਸ ਸਾਰੀ ਚੋਣ ਦੇ ਵਿੱਚ ਕਿੱਥੇ ਖੜੀਆਂ ਨੇ, ਆਪੋ ਆਪਣਾ ਦਾਅਵਾ ਠੋਕ ਰਹੀਆਂ ਨੇ। ਉਹਨਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਹੈ ਜਿਹੜੀ ਇਹ ਦਾਅਵਾ ਕਰ ਰਹੀ ਹੈ ਕਿ ਤਰਨਤਾਰਨ ਸਾਡੀ ਝੋਲੀ ਦੇ ਵਿੱਚ। ਕਿਹੜੀ ਗੱਲ ਤੋਂ ਇਹ ਦਾਅਵਾ ਕੀਤਾ ਜਾ ਰਿਹਾ ਹੈ, ਬਾਕੀਆਂ ਨੂੰ ਕਿਵੇਂ ਹਰਾਉਣਗੇ, ਸਾਰੇ ਵਿਸ਼ੇ ਤੇ ਗੱਲਬਾਤ ਤੇ ਕੁਝ ਹੋਰ ਸਵਾਲ ਲੈ ਕੇ ਸਾਡੇ ਨਾਲ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਹੋਣਗੇ। ਗੱਲਬਾਤ ਕਰਦੇ ਹਾਂ ਉਹਨਾਂ ਦੇ ਨਾਲ ਕਿ ਕਿਸ ਤਰੀਕੇ ਨਾਲ ਇਹ ਚੋਣ ਚੱਲ ਰਹੀ ਹੈ, ਚੋਣ ਪ੍ਰਚਾਰ ਚੱਲ ਰਿਹਾ ਹੈ, ਇੱਕ ਦਿਨ ਦਾ ਸਮਾਂ ਰਹਿ ਗਿਆ ਹੈ, ਕਿਵੇਂ ਇਸ ਸਾਰੇ ਦੇ ਵਿੱਚ ਉਹਨਾਂ ਦਾ ਚੋਣ ਪ੍ਰਚਾਰ ਰਿਹਾ, ਸਾਰੇ ਵਿਸ਼ੇ ਤੇ ਗੱਲਬਾਤ ਕਰਾਂਗੇ। ਪਹਿਲਾਂ ਸਵਾਗਤ ਕਰ ਲਈਏ। ਪ੍ਰਧਾਨ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਠੀਕ ਹੋ?
ਵਧੀਆ, ਫਸਟ ਕਲਾਸ।
ਕਿਵੇਂ ਹੈ ਜੀ, ਚੋਣ ਦਾ ਕੀ ਮਾਹੌਲ ਹੈ?
ਸੀ, ਮਾਹੌਲ ਬੜਾ ਕਲੀਅਰ ਹੈ
ਜੀ।
ਪੰਜਾਬ ਦੇ ਲੋਕ ਤੇ ਖਾਸ ਕਰਕੇ ਤਰਨਤਾਰਨ ਦੇ ਲੋਕਾਂ ਨੇ ਦੇਖ ਲਿਆ ਕਿ ਆ 10 ਸਾਲ ਬਰਬਾਦ ਹੋ ਗਏ ਪੰਜਾਬ ਦੇ ਤੇ ਉਹਨਾਂ ਦੇ। ਬੁਰਾ ਹਾਲ ਹੈ ਪਿੰਡਾਂ 'ਚ ਤੇ ਸ਼ਹਿਰਾਂ 'ਚ। ਪਿਛਲੇ 10 ਸਾਲਾਂ 'ਚ ਇੱਕ ਇੱਟ ਨਹੀਂ ਲੱਗੀ ਤੇ ਜਿਹੜੀ ਲੱਗੀਆਂ ਸੀ ਸਾਰਾ ਕੁਝ ਹੀ ਡਿਸਇੰਟੀਗ੍ਰੇਟ ਕਰ ਗਿਆ। ਤੁਸੀਂ ਹੁਣ ਪਿੰਡਾਂ ਜਾਓ, ਸੜਕ ਲਿੰਕ ਰੋਡ ਹੀ ਗਾਇਬ ਹੈ, ਕੋਈ ਰਿਪੇਅਰ ਤਾਂ ਹੋਈਆਂ ਨਹੀਂ। ਐਂਡ ਵੱਡੀ ਗੱਲ ਹੈ, ਸੁਣਾਈ ਹੈ ਨਹੀਂ ਕਿਸੇ ਦੀ। ਕਿਹਨੂੰ ਜਾ ਕੇ ਮਿਲ ਜੇ ਤਕਲੀਫ ਹੈ? ਸੋ ਫਿਰ ਇੱਕ ਫਰਸਟ੍ਰੇਸ਼ਨ ਹੈ, ਲੋਕਾਂ ਨੂੰ ਪਤਾ ਨਹੀਂ ਜਾਈਏ ਕਿੱਥੇ, ਕਿੱਥੇ ਆਪਣੀ ਭਾਵਨਾ ਜਾਂ ਆਪਣੀ ਫੀਲਿੰਗ ਦੱਸੀਏ, ਕਿਉਂਕਿ ਜਿਹੜੇ ਝਾੜੂ ਵਾਲੇ ਹੈ ਇਹਨਾਂ ਦਾ ਮਿਸ਼ਨ ਇੱਕੋ ਹੀ ਇੱਕ ਹੈ, ਪੈਸਾ ਇਕੱਠਾ ਕਰਨਾ। ਪੈਸੇ ਤੋਂ ਬਗੈਰ ਨਾ ਗੱਲ ਕਰਦੇ, ਨਾ ਇਹਨਾਂ ਦਾ ਹਲਕਾ ਇੰਚਾਰਜ, ਨਾ ਇਹਨਾਂ ਦੇ ਥੱਲੇ ਵਰਕਰ, ਵਨ ਮੈਨ ਵਨ ਮਿਸ਼ਨ ਤੇ ਲੱਗੇ ਹੈ। So there is a strong feeling among ਜਿਹੜੇ ਸਾਰੇ ਲੋਕਾਂ ਦੇ ਅੰਦਰ ਕਿ ਆਪਣੀ ਖੇਤਰੀ ਪਾਰਟੀ ਸੀ ਸ਼੍ਰੋਮਣੀ ਅਕਾਲੀ ਦਲ, ਜਦੋਂ ਅਸਲੀ ਸੁਣਾਈ ਹੁੰਦੀ ਸੀ, ਸਾਡੇ ਜਥੇਦਾਰ ਮੁੱਖ ਮੰਤਰੀ ਨੂੰ ਜਦੋਂ ਮਰਜ਼ੀ ਮਿਲ ਸਕਦੇ ਸੀ, ਸਾਡੇ ਐਮਐਲਏ ਅਫਸਰਾਂ ਨੂੰ ਮਿਲ ਕੇ ਉਹ ਕੰਮ ਕਰਾਉਂਦੇ ਸੀ। ਫਰਕ ਕਿਉਂ ਹੈ? ਕਿਉਂਕਿ ਅਕਾਲੀ ਦਲ ਨੇ ਰਹਿਣਾ ਇੱਥੇ ਹੈ, ਸਾਡਾ ਤਾਂ ਪਰਿਵਾਰ ਹੈ, ਤੇ ਝਾੜੂ ਵਾਲਿਆਂ ਵਾਸਤੇ ਤਾਂ ਕੇਜਰੀਵਾਲ ਵਾਸਤੇ ਕੋਈ ਪੰਜਾਬ ਪਰਿਵਾਰ ਨਹੀਂ ਹੈ। ਜੇ ਨਾ ਵੋਟ ਪਈ, ਹਾਰ ਗਏ, ਤੇ ਇਹਨਾਂ ਨੇ ਆਪਣਾ ਸਮਾਨ ਚੱਕ ਕੇ ਚਲੇ ਜਾਣਾ ਰਾਜਸਥਾਨ 'ਚ ਜਾਂ ਕਿਸੇ ਹੋਰ ਸੂਬੇ 'ਚ। ਸੋ ਕਮਿਟਮੈਂਟ ਲੈਵਲ ਨਹੀਂ ਹੈ। ਸੋ ਉਹ ਕਮਿਟਮੈਂਟ ਲੈਵਲ ਤੇ ਜਿਹੜੇ 10 ਸਾਲ ਬਾਦਲ ਸਾਹਿਬ ਦੇ ਰਾਜ 'ਚ ਉਹਨਾਂ ਲੋਕਾਂ ਨੇ ਦੇਖੀ ਸੀ, that is vanished.
ਤੁਹਾਡੇ ਉਮੀਦਵਾਰ ਤੁਸੀਂ ਕਹਿ ਰਹੇ ਹੋ ਕਿ ਉਹ ਧਰਮੀ ਫੌਜੀ ਦਾ ਪਰਿਵਾਰ ਹੈ, ਵਿਰੋਧੀ ਕਹਿ ਰਹੇ ਹੈ ਕਿ ਉਹ ਗੈਂਗਸਟਰ ਦਾ ਪਰਿਵਾਰ ਹੈ। ਗੈਂਗਸਟਰ ਨੂੰ ਟਿਕਟ ਕਿਉਂ ਦੇਣੀ ਪਈ ਸੁਖਬੀਰ ਬਾਦਲ?
ਧਰਮੀ ਫੌਜੀ ਪਰਿਵਾਰ ਨੂੰ ਜੇ ਤੁਸੀਂ ਗੈਂਗਸਟਰ ਕਹੋ ਤੇ ਇਹਦਾ ਮਤਲਬ ਇਹ ਤੋਂ ਸ਼ਰਮ ਦੀ ਗੱਲ ਕੋਈ ਨਹੀਂ ਹੈ।
ਤੁਸੀਂ ਜਿਸ ਪਰਿਵਾਰ ਨੇ, ਇਹਨਾਂ ਦੇ ਜੋ ਕੈਂਡੀਡੇਟ, ਇਹਨਾਂ ਦੇ ਹਸਬੰਡ ਨੇ ਜਦੋਂ ਦਰਬਾਰ ਸਾਹਿਬ ਤੇ ਹਮਲਾ ਹੋਇਆ, ਫੌਜ ਵਿੱਚ ਸੀ, ਉਹਨਾਂ ਨੇ ਫੌਜ ਛੱਡ ਕੇ ਆਪਣਾ ਜੋ ਹਥਿਆਰ ਸੀ, ਉਹਨਾਂ ਨੇ ਆਪਣੇ ਗੁਰੂ ਘਰ ਦੀ ਰੱਖਿਆ ਕਰਨ ਵਾਸਤੇ ਨਿਕਲੇ। ਕਈਆਂ ਨੂੰ ਘੇਰਾ ਪੈ ਗਿਆ, ਕਈ ਸ਼ਹੀਦ ਹੋ ਗਏ, ਇਹਨਾਂ ਨੇ 7 8-8 ਸਾਲ ਜੇਲ੍ਹ ਕੱਟੀਆਂ। ਸੋ ਜਿਹੜੀ ਮੈਂ ਕਹਿਣਾ ਕਿ ਇਹ ਐਜੇ ਪਰਿਵਾਰ ਨੂੰ ਤੁਸੀਂ ਗੈਂਗਸਟਰ ਕਰੋਗੇ, ਅੱਜ ਇਲੈਕਸ਼ਨ ਦੀ ਹੈਗੀ, ਕਿਉਂਕਿ ਘਬਰਾਏ ਬੈਠੇ ਆ। ਉਹਨਾਂ ਨੇ ਦੇਖਿਆ ਕਿ ਲੋਕੀ ਇੱਕ ਪਾਸੇ ਹੋ ਗਏ ਆ, ਕਿਸੇ ਨੂੰ ਗੈਂਗਸਟਰ ਬਣਾਈ ਜਾਂਦੇ ਆ, ਕਿਸੇ ਨੂੰ ਕੁਝ ਬਣਾਈ ਜਾਂਦੇ ਆ, ਜੋ ਮਰਜ਼ੀ ਬਣਾਈ ਜਾਣ, ਸਾਨੂੰ ਕੋਈ ਇਹਨਾਂ ਨੂੰ ਸਰਟੀਫਿਕੇਟ ਦੇਣ ਦੀ ਲੋੜ ਨਹੀਂ ਹੈ। ਲੋਕੀ ਜੱਜ ਕਰਨਗੇ ਕਿ ਬੀਬੀ ਗੈਂਗਸਟਰ ਹੈ ਜਾਂ ਕੋਈ ਜਿਹੜੀ ਹੈਗੀ ਹੈ ਧਰਮੀ ਫੌਜੀ ਦੀ ਪਰਿਵਾਰ ਹੈ।
ਇੱਕ ਇਹ ਹੈ ਜੀ, ਕਹਿੰਦੇ ਧਰਮੀ ਫੌਜੀ ਦੀ ਫੋਟੋ ਕਿਤੇ ਨਹੀਂ ਦਿਖਾਈ ਦੇ ਰਹੀ, ਉਹਨਾਂ ਦੀ ਪਤਨੀ ਦੀ ਫੋਟੋ ਜ਼ਰੂਰ ਦਿਖਾਈ ਦੇ ਰਹੀ ਹੈ, ਉਹਨਾਂ ਦੀ ਬੇਟੀ ਦਿਖਾਈ ਦੇ ਰਹੀ ਹੈ। ਧਰਮੀ ਫੌਜੀ ਕਿੱਧਰ ਗਾਇਬ ਹੈ? ਉਹ ਪਤਾ ਤਾਂ ਲੱਗੇ ਲੋਕਾਂ ਨੂੰ ਕੌਣ ਹੈ।
ਦੇਖੋ, ਧਰਮੀ ਫੌਜੀ ਫੋਟੋ ਵੀ ਅਸੀਂ ਲਾਈ ਸੀ ਪਰ ਹੁਣ ਜਿਹੜੀ ਕੈਂਪੇਨ ਹੈ, ਕੈਂਡੀਡੇਟ ਹੈ, ਤੁਸੀਂ ਦੇਖ ਲਓ, ਅਸੀਂ ਬੜੇ ਕਲੀਅਰ ਹੈ, ਕੈਂਡੀਡੇਟ ਤੇ ਇੱਕ ਪਾਸੇ ਮੇਰੀ ਫੋਟੋ ਹੈ।
ਜੀ,
ਤੁਸੀਂ ਜਿੱਥੇ ਵੀ ਦੇਖੋਗੇ ਦੋ ਹੀ ਫੋਟੋ ਲੱਗਦੀਆਂ ਸਾਡੇ ਵੀ ਕਿਸੇ ਲੀਡਰ ਦੀ ਨਹੀਂ ਹੈ।
ਜੀ,
ਸੋ ਅਸੀਂ ਕੈਂਪੇਨ ਸਾਡੇ ਜੇ ਅਸੀਂ ਸਟ੍ਰੈਟਜੀ ਕੀਤੀ ਹੈ ਕਿ ਸ਼ਾਰਟ ਟਾਈਮ ਹੈ, ਕਨਫਿਊਜ਼ ਨਹੀਂ ਕਰਨਾ, ਸਿੱਧੇ ਤੁਸੀਂ ਕੈਂਡੀਡੇਟ ਤੇ ਮੇਰੀ, ਸੋ ਉਸ ਕਰਕੇ ਹੈ।
ਟੱਕਰ ਕਿਹਦੇ ਨਾਲ ਮੰਨਦੇ ਹੋ?
ਟੱਕਰ ਬੇਸਿਕਲੀ ਟੱਕਰ ਤਾਂ ਹੋਣੀ ਨਹੀਂ ਸੀ, ਪਰ ਜਿਹੜੇ ਆਮ ਆਦਮੀ ਪਾਰਟੀ ਹੈ, ਸਰਕਾਰ ਹੈ, ਇਹਨਾਂ ਨੇ ਆਪਣਾ ਪੂਰਾ ਐਡਮਿਨਿਸਟ੍ਰੇਸ਼ਨ ਨੂੰ ਵਰਤ ਰਿਹਾ ਹੈ। ਜਿਹੜੀ ਐਸਐਸਪੀ ਹੈ ਇੱਥੋਂ ਦੀ, ਜਿਹੜਾ ਐਸਪੀ ਹੈ, ਜਿਹੜਾ ਐਸਐਚਓ ਹੈ, ਉਹ ਐਕਚੁਅਲੀ ਇਹਨਾਂ ਦੇ ਕੈਂਪੇਨ ਮੈਨੇਜਰ ਕਰਕੇ ਲੱਗੇ ਹੈ। ਸੋ ਲੋਕਾਂ ਨੂੰ ਡਰਾ ਰਹੇ ਆ ਦਿਸ ਥਿੰਗ। ਸ਼੍ਰੋਮਣੀ ਅਕਾਲੀ ਦਲ ਬਹੁਤ ਵੱਡੀ ਲੀਡ ਤੇ ਜਿੱਤੂਗਾ, ਮੈਂ ਤੁਹਾਨੂੰ ਦੱਸਾਂ
ਜੀ।
ਕਾਂਗਰਸ ਤੇ ਦੂਜੇ ਬਹੁਤ ਪਿੱਛੇ ਹੈ। ਮੈਨੂੰ ਲੱਗਦਾ ਫਾਈਨਲੀ ਜਿਹੜੇ ਲੜਾਈ ਤੱਕ ਆਮ ਆਦਮੀ ਪਾਰਟੀ ਨੂੰ ਹੋਣੀ ਹੈ, ਕਿਉਂਕਿ ਉਹਨਾਂ ਦੀ ਸਰਕਾਰ ਹੈ, ਉਹ ਮਿਸਯੂਜ਼ ਕਰ ਰਹੇ ਆ, ਪੈਸਾ ਵੰਡ ਰਹੇ ਆ, ਸਾਰਾ ਕੁਝ ਹੀ ਜੋ ਕਰਨੇ ਕਰ ਰਹੇ ਆ। ਪਰ ਐਕਟੀ ਜੋ ਮਰਜ਼ੀ ਕਰ ਲੈਣ, ਜਿੰਨੇ ਮਰਜ਼ੀ ਪਰਚੇ ਕਰ ਲੈਣ, ਮਾਝੇ ਦੇ ਲੋਕ ਹੈ, ਉਹਨਾਂ ਨੂੰ ਦਿਖਾਉਣਗੇ ਕਿ ਧੱਕੇ ਨਾਲ ਪੰਜਾਬ ਚੋਂ ਵੋਟਾਂ ਨਹੀਂ ਮਿਲਦੀਆਂ, ਪਿਆਰ ਨਾਲ ਮਿਲਦੀਆਂ।
ਅੱਛਾ, ਇੱਕ ਤੁਸੀਂ ਇਹ ਧੱਕੇ ਦੀ ਗੱਲ ਕੀਤੀ ਹੈ, ਮਾਝੇ ਦੀ ਗੱਲ ਕੀਤੀ ਹੈ, ਇਸ ਸੀਟ ਨੂੰ ਪੰਥਕ ਸੀਟ ਕਿਹਾ ਜਾਂਦਾ ਹੈ ਕਿ ਜਿਹੜੀ ਤਰਨਤਾਰਨ ਦੀ ਸੀਟ ਹੈ ਪੰਥਕ ਸੀਟ ਹੈ, ਪਰ ਇੱਥੇ ਤਾਂ ਪੰਥਕ ਧਿਰਾਂ ਹੀ ਦੋ ਲੜ ਰਹੀਆਂ, ਇੱਕ ਸ਼੍ਰੋਮਣੀ ਅਕਾਲੀ ਦਲ ਲੜ ਰਿਹਾ ਤੇ ਦੂਜੇ ਪਾਸੇ ਅੰਮ੍ਰਿਤਪਾਲ ਤੇ ਨਾਲ ਉਹਨਾਂ ਦੇ ਬਾਕੀ ਪੁਨਰ ਸੁਰਜੀਤ ਅਕਾਲੀ ਦਲ, ਸਿਮਰਨਜੀਤ ਸਿੰਘ ਮਾਨ, ਸਾਰੇ ਉਧਰ ਹੈ। ਲੋਕ ਕਿਹਨੂੰ ਪੰਥ ਮੰਨਣ?
ਪੰਥ ਦੀ ਇੱਕੋ ਇੱਕ ਪਾਰਟੀ ਹੈ, ਸ਼੍ਰੋਮਣੀ ਅਕਾਲੀ ਦਲ, 105 ਸਾਲ ਪੁਰਾਣੀ ਪਾਰਟੀ, ਜਿਸ ਨੂੰ ਗੁਰੂ ਘਰਾਂ ਦੀ ਸੇਵਾ ਵੀ ਦਿੱਤੀ ਹੈ, ਜਿਸ ਨੂੰ ਸਾਰਿਆਂ ਨੇ ਮੰਨਿਆ। ਆ ਜਿੰਨੇ ਨਿਕਲਦੇ ਬਾਹਰ ਪਾਰਟੀਆਂ ਅਲੱਗ-ਅਲੱਗ ਬਣਦੀਆਂ, ਉਹ ਅਕਾਲੀ ਦਲ ਨੂੰ ਖਤਮ ਕਰਨ ਵਾਸਤੇ ਬਣਦੀਆਂ, ਆਪਣੀ ਸਰਕਾਰ ਬਣਾਉਣ ਵਾਸਤੇ ਨਹੀਂ ਬਣਦੀਆਂ। ਉਹ ਏਜੰਸੀਆਂ ਮਗਰ ਲੱਗੀਆਂ, ਦੂਜੇ ਲੋਕ ਲੱਗੇ ਹੈ ਸਾਰੇ ਕਿ ਅਕਾਲੀ ਦਲ ਆਪਣੀ ਕੌਮ ਦੀ ਪਾਰਟੀ ਜਥੇਬੰਦੀ ਨੂੰ ਕਮਜ਼ੋਰ ਰੱਖਣਾ ਹੈ, ਤਾਂ ਹੀ ਅਸੀਂ ਜਿੱਤਾਂਗੇ। ਕਈਆਂ ਦੇ ਸੰਬੰਧ ਆਪ ਨਾਲ ਸਰਕਾਰ ਨਾਲ, ਕਈਆਂ ਦੇ ਸੰਬੰਧ ਬੀਜੇਪੀ ਨਾਲ, ਕਿਹਦੇ ਸੰਬੰਧ ਕਾਂਗਰਸ ਨਾਲ ਹੈ। ਤੁਸੀਂ ਦੇਖ ਲਓ, ਸਾਰੇ ਸਾਨੂੰ ਹੀ ਸਾਨੂੰ ਗਾਲਾਂ ਕੱਢਦੇ ਆ। ਕਾਂਗਰਸ ਨੂੰ ਕਿਤੇ ਕੱਢਿਆ ਜਿਹਨੇ ਦਰਬਾਰ ਸਾਹਿਬ ਤੇ ਹਮਲਾ ਕੀਤਾ? ਇੱਕ ਵੀ ਤੁਸੀਂ ਸਟੇਟਮੈਂਟ ਦਿਖਾ ਦਿਓ ਕਾਂਗਰਸ ਦੇ ਖਿਲਾਫ ਆ ਜਿਹੜੇ ਆਪਣੇ ਆਪ ਨੂੰ ਪੰਥਕ ਕਹਿੰਦੇ, ਦਰਬਾਰ ਸਾਹਿਬ ਤੇ ਹਮਲਾ ਕੀਤਾ ਨਾਲੇ। ਸੋ ਆ ਜਿਹੜੇ ਲੋਕ ਹੈ, ਇਹਨਾਂ ਨੂੰ ਪੰਥਕ ਨਹੀਂ ਮੰਨਦੇ।
ਉਹ ਕਹਿੰਦੇ ਵੀ ਉਹਨਾਂ ਨੂੰ ਤਾਂ, ਉਹ ਤਾਂ ਬਾਹਰੀ ਹੈ, ਉਹ ਤਾਂ ਦੁਸ਼ਮਣ ਹੈ। ਸੁਖਬੀਰ ਸਿੰਘ ਬਾਦਲ ਨੇ ਪੰਥ ਦੇ ਵਿੱਚ ਰਹਿ ਕੇ ਪੰਥ ਨਾਲ ਧੋਖਾ ਕੀਤਾ।
ਮੈਨੂੰ ਐਗਜ਼ਾਮਪਲ ਦੇ ਦੇਣ ਕੀ ਧੋਖਾ ਦਿੱਤਾ। ਇੱਕ
ਬਹਿਬਲ ਕਲਾਂ ਦੀ ਕਹਿੰਦੇ ਆ, ਬਰਗਾੜੀ ਦੀ ਕਹਿੰਦੇ ਆ ਉਹ।
ਕਿ ਕੀ ਮੇਰੇ ਤੇ ਕੋਈ ਪਰਚਾ ਦਿੱਤਾ ਇਹਨੇ? ਜਿਹੜਾ 10 ਸਾਲ ਸਰਕਾਰ ਰਹੀ ਹੈ, ਤੁਸੀਂ ਐਂ ਕਰੋ, 10 ਸਾਲ ਕਾਂਗਰਸ ਦਾ ਤੇ ਹੁਣ ਆਮ ਆਦਮੀ ਪਾਰਟੀ ਸਰਕਾਰ ਰਹੀ ਹੈ, ਇੱਕ ਵੀ ਪਰਚਾ ਬੇਅਦਬੀ ਦਾ ਕਿਸੇ ਅਕਾਲੀ ਵਰਕਰ ਦਾ ਨਾਂ ਦੱਸ ਦਿਓ ਜਾਂ ਲੀਡਰ ਦਾ ਜਿਹਦੇ ਤੇ ਬੇਅਦਬੀ ਦਾ ਪਰਚਾ ਦਿੱਤਾ ਗਿਆ 10 ਸਾਲਾਂ 'ਚ। ਹੁਣ ਤਾਂ ਸਰਕਾਰ ਝੂਠਾ ਵੀ ਦੇ ਸਕਦੇ ਸੀ, ਝੂਠਾ ਵੀ ਨਹੀਂ ਦਿਆ ਗਿਆ ਇਹਨਾਂ ਦਾ।
ਕੀ ਮੰਨਿਆ ਜਾਵੇ? ਮਤਲਬ ਭਗਵੰਤ ਸਿੰਘ ਮਾਨ ਤੁਹਾਨੂੰ ਟਾਰਗੇਟ ਕਰਦੇ ਆ, ਹਰ ਸਪੀਚ ਤੁਹਾਨੂੰ ਟਾਰਗੇਟ ਕਰਦੇ ਆ। ਮਤਲਬ ਬਠਿੰਡਾ ਸੀ ਤਾਂ ਸੁੱਖ ਵਿਲਾਸ ਦਾ ਚਰਚਾ ਵੀ ਕੀਤਾ ਜਦੋਂ ਜਿਹੜੀ ਐਮਪੀ ਦੀ ਚੋਣ ਸੀ, ਇੱਥੇ ਵੀ ਵੱਖੋ ਵੱਖਰੀਆਂ ਚਰਚਾਵਾਂ ਕਰਦੇ ਆ। ਉਹ ਕਹਿੰਦੇ ਆ ਕਿ ਸੁਖਬੀਰ ਸਿੰਘ ਬਾਦਲ ਨੇ ਇੰਨਾ ਭ੍ਰਿਸ਼ਟਾਚਾਰ ਕੀਤਾ, ਪਰਚਾ ਕਿਉਂ ਨਹੀਂ ਦਿੰਦੇ? ਤੁਹਾਡੇ ਤੇ ਕੋਈ ਸੈਟਿੰਗ ਅੰਦਰੋਂ ਅੰਦਰ ਹੀ?
ਮੈਂ ਉਹੀ ਕਹਿਣਾ ਨਾ, ਇਹਨੇ ਤਾਂ ਬਾਰ-ਬਾਰ ਕਿਹਾ ਸੀ ਮੈਂ ਬੱਸਾਂ ਬੰਦ ਕਰ ਦੂੰਗਾ, ਕੈਪਟਨ ਵੀ ਕਹਿੰਦਾ ਸੀ, ਕੀ ਹੋਇਆ?
ਜੀ,
ਸੁਖਵਿਲਾਸ ਨੂੰ ਕਹਿੰਦਾ ਸੀ ਮੈਂ ਸਕੂਲ ਬਣਾ ਦੂੰਗਾ, ਤੇ ਹੁਣ ਬਣਾਉਂਦਾ ਕਿਉਂ ਨਹੀਂ?
ਸਕੂਲ ਬਣਾ ਦੂੰਗਾ,
ਸੁਖਬੀਰ ਸਿੰਘ ਬਾਦਲ ਦਾ ਕੋਈ ਵੀ ਚੀਜ਼ ਇਲੀਗਲ ਨਹੀਂ ਹੈ। ਸੁਖਬੀਰ ਸਿੰਘ ਬਾਦਲ ਦਾ ਜੋ ਕੁਝ ਹੈ, ਤੁਸੀਂ ਇਲੈਕਸ਼ਨ ਕਮਿਸ਼ਨ ਦੀ ਜਿਹੜੀ ਰਿਪੋਰਟ ਹੁੰਦੀ ਹੈ ਉਹਦੇ ਤੇ ਹੈ। ਇੱਕ ਚੀਜ਼ ਲੱਭ ਦੇਣ ਸਾਡੇ ਤੇ ਇਲੀਗਲ, ਇੱਕ ਫੇਵਰ ਲਿੱਤਾ ਹੋਏ ਸਰਕਾਰ ਤੋਂ ਕਿਤੇ। ਤੁਹਾਡੇ ਸਾਹਮਣੇ ਇੱਕ ਦੱਸਣਾ ਚਾਹਣਾ, ਪੀਟੀਸੀ ਚੈਨਲ ਸਾਡਾ ਨਾ, 10 ਸਾਲ ਸਰਕਾਰ ਰਹੀ ਹੈ, 1 ਰੁਪਈਏ ਦੀ ਐਡ ਨਹੀਂ ਲਿੱਤੀ ਅਸੀਂ, 1 ਰੁਪਈਏ ਦੀ ਪੰਜਾਬ ਸਰਕਾਰ ਤੋਂ।
ਜੀ,
ਸਾਰੇ ਚੈਨਲ ਆ ਜਿੰਨੇ, ਸਾਰਿਆਂ ਨੂੰ, ਕਿਸੇ ਨੂੰ 5 ਕਰੋੜ, ਕਿਸੇ ਨੂੰ 10 ਕਰੋੜ, ਹੁਣ ਤਾਂ 50-50 ਕਰੋੜ ਰੁਪਈਆ ਸਾਲ ਦਾ ਲਈ ਜਾਂਦੇ ਆ। ਅਸੀਂ ਇੱਕ ਨਹੀਂ ਲਿਆ, ਸਾਰਾ ਸ਼ੋਅ ਦਿਖਾਇਆ, ਸਾਰੀ ਪੰਜਾਬ ਸਰਕਾਰ ਦੀ ਐਡਸ ਫ੍ਰੀ ਚਲਾਉਂਦੇ ਸੀ। ਮਤਲਬ ਅਸੀਂ 50 ਕਰੋੜ ਤੋਂ ਵੱਧ ਦੀ ਐਡ 10 ਸਾਲਾਂ 'ਚ ਫ੍ਰੀ ਚਲਾਈ ਹੈ। ਅਸੀਂ ਪਹਿਲੇ ਦਿਨ ਲਿਖਤਾ ਸੀ ਕਿ ਅਸੀਂ ਜੋ ਪੰਜਾਬ ਸਰਕਾਰ ਦੀ ਐਡ ਹੋ ਗਈ ਜਾਂ ਅਸੀਂ ਫ੍ਰੀ ਕਰਾਂਗੇ। ਜੇ ਅਸੀਂ ਉਹਨੂੰ ਲੈਣਾ ਹੁੰਦਾ ਤਾਂ ਮੈਂ ਲੀਗਲੀ ਲੈ ਸਕਦਾ ਸੀ। ਸਾਡੀ ਸੋਚ ਹੀ ਨਹੀਂ ਆ, ਤਾਈਓ ਇਹਨਾਂ ਨੂੰ ਕੁਛ ਲੱਭਦਾ ਨਹੀਂ।
ਹੜ੍ਹਾਂ ਨੂੰ ਲੈ ਕੇ ਤੁਸੀਂ ਜੋ ਕੰਮ ਕੀਤਾ, ਇਹ ਵੀ ਕਹਿੰਦੇ ਆ ਕਿ ਬਾਕੀ ਲੋਕਾਂ ਨੂੰ ਤਾਂ ਹੜ੍ਹ ਮਾਰ ਗਏ, ਸੁਖਬੀਰ ਸਿੰਘ ਬਾਦਲ ਨੂੰ ਰਾਸ ਆ ਗਏ ਕਿ ਸੁਖਬੀਰ ਸਿੰਘ ਬਾਦਲ ਨੇ ਉੱਥੇ ਕੰਮ ਕੀਤਾ ਤੇ ਆਪਣੀ ਰਾਜਨੀਤੀ ਚਮਕਾਈ। ਇਹਨੂੰ ਕੀ ਮੰਨਦੇ ਹੋ?
ਉਹਨਾਂ ਕੋਲ ਹੀ ਮੌਕਾ ਸੀ, ਆਪਣੇ ਜੇਬਾਂ 'ਚੋਂ ਪੈਸੇ ਕੱਢਦੇ, ਜਿਹੜੇ ਏਸੀਆਂ 'ਚ ਬੈਠੇ ਸੀ ਨਿਕਲਦੇ ਬਾਹਰ, ਲੋਕਾਂ ਵਿੱਚ ਵਿਚਰਦੇ। ਕਾਂਗਰਸ ਪਾਰਟੀ, ਬੀਜੇਪੀ, ਝਾੜੂ ਵਾਲੇ ਦੀ ਤਾਂ ਸਰਕਾਰ ਸੀ, ਉਹਨਾਂ ਕੋਲੇ ਇੰਨਾ ਸਾਡੇ ਨਾਲੋਂ ਵੱਡੇ ਸਾਧਨ ਹੈ, ਪਰ ਦਿਲ ਨਹੀਂ ਹੈ।
ਦਿਲ ਅਕਾਲੀ ਦਲ ਕੋਲ ਹੀ ਹੈ, ਕਿਉਂਕਿ ਅਕਾਲੀ ਦਲ ਵਾਸਤੇ ਆ ਪਰਿਵਾਰ ਹੈ, ਉਹਨਾਂ ਵਾਸਤੇ ਆ ਪਰਿਵਾਰ ਨਹੀਂ। ਇੱਥੇ ਅਗਲੇ ਰਾਜ ਕਰਨ ਵਾਸਤੇ ਆਉਂਦੇ ਆ, ਸੇਵਾ ਕਰਨ ਵਾਸਤੇ ਨਹੀਂ।
ਮਾਨ ਸਾਹਿਬ ਕਹਿੰਦੇ ਕਿ ਸ਼੍ਰੋਮਣੀ ਕਮੇਟੀ ਦਾ ਪੈਸਾ ਸੀ, ਵੰਡੀ ਸੁਖਬੀਰ ਬਾਦਲ ਗਿਆ ਤੇ ਦੇ ਵੀ ਆਪਣਿਆਂ ਨੂੰ ਗਿਆ। ਇੱਕ ਸਰਪੰਚ ਨੂੰ ਫੜਦੇ ਸੀ, ਉਹਨੂੰ ਦਿੰਦੇ ਸੀ, ਬਾਅਦ ਚ ਸਰਪੰਚ ਤੋਂ ਫੜ ਲੈਂਦੇ ਸੀ। ਇਹ ਚ ਕੀ ਸੱਚਾਈ ਹੈ?
ਯਾਰ, ਸਵੇਰ ਤੋਂ ਲੈ ਕੇ ਸ਼ਾਮ ਤੱਕ ਦਾਰੂ ਪੀ ਰੱਖਦਾ ਹੈ। ਉਹਦੀ ਘਰ ਵਾਲੀ ਨਹੀਂ ਉਹਨੂੰ ਉਹਦੀ ਗੱਲਾਂ ਤੇ ਇਤਬਾਰ ਕਰਦੀ। ਇਹਨੂੰ ਤਾਂ ਤੁਸੀਂ ਦੇਖ ਲਓ, ਕੇਜਰੀਵਾਲ ਮੁੱਖ ਮੰਤਰੀ, ਉਹਨੂੰ ਐਡਾ ਭਰੋਸਾ ਨਹੀਂ ਹੈ ਕਿ ਇਹ ਸਰਕਾਰ ਵੀ ਚਲਾ ਲੂਗਾ। ਤਾਈਓ ਕੇਜਰੀਵਾਲ, ਸਿਸੋਡੀਆ ਸਾਰੇ ਬੈਠੇ ਆ। ਇਹਨੂੰ ਪੁੱਛ ਲਓ, ਪੰਜਾਬ ਵਿੱਚ ਕਿਹੜਾ ਉਦਘਾਟਨ ਉਹਨੇ ਆਪ ਕੀਤਾ? ਆਹ ਸਟੈਪਨੀ ਵਾਂਗੂ ਸਾਈਡ ਤੇ ਖੜਾ ਹੁੰਦਾ ਤੇ ਕੇਜਰੀਵਾਲ ਅੱਗੇ ਹੁੰਦਾ ਤੇ ਪਰਦਾ ਖਿੱਚਣ ਵਾਸਤੇ। ਜੇ ਇਹਨੂੰ ਮੁੱਖ ਮੰਤਰੀ ਨਹੀਂ ਭਰੋਸਾ ਇਹਨੂੰ ਕਿ ਮੁੱਖ ਮੰਤਰੀ ਸੂਬੇ ਚਲਾ ਸਕਦਾ ਹੈ, ਤੇ ਇਹਦੀ ਗੱਲਾਂ ਦਾ ਕੀ ਇਤਬਾਰ ਹੈ? ਰੋਜ਼ ਉਹਨੂੰ ਪਤਾ ਹੀ ਨਹੀਂ ਕੀ ਬੋਲਦਾ, ਕੋਈ ਨਸ਼ੇ 'ਚ ਰਹਿੰਦਾ ਹੈ।
ਜਿਹੜੇ ਤੁਹਾਡੇ ਤੋਂ ਵੱਖ ਹੋਏ ਹੈ, ਕੀ ਮੰਨਦੇ ਹੋ ਤੁਸੀਂ, ਕਿਹਨਾਂ ਦਾ ਹੱਥ ਮੰਨਦੇ ਹੋ ਉਹਨਾਂ ਮਗਰ? ਤੁਸੀਂ ਹੁਣ ਵੀ ਕਿਹਾ ਕਿ ਕੁਝ ਕਾਂਗਰਸੀ ਹੈ, ਕੁਝ ਇਹਨਾਂ ਦੇ ਪਿੱਛੇ ਆਮ ਆਦਮੀ ਪਾਰਟੀ ਹੈ, ਕਿਸੇ ਦੇ ਪਿੱਛੇ ਬੀਜੇਪੀ ਹੈ। ਤੁਸੀਂ ਕੀ ਮੰਨਦੇ ਹੋ, ਜਿਨ੍ਹਾਂ ਨੇ ਤੁਹਾਨੂੰ ਤੁਹਾਡੇ ਤੋਂ ਵੱਖ ਹੋ ਕੇ ਇੱਕ ਵੱਖਰਾ ਅਕਾਲੀ ਦਲ ਬਣਾਇਆ, ਉਹਨਾਂ ਨੂੰ ਤੁਸੀਂ ਕੀ ਮੰਨਦੇ ਹੋ ਵੀ ਕਿਉਂ, ਕਿਹਨਾਂ ਦੀ ਸਪੋਰਟ ਆ ਉਹਨਾਂ ਨੂੰ?
ਦੇਖੋ, ਆ ਜਿਹੜੀ ਹੁਣ ਐਸਜੀਪੀਸੀ ਦਾ ਇਲੈਕਸ਼ਨ ਹੋਇਆ, ਪਿਛਲੇ ਸਾਲ 30 ਆਏ ਸੀ ਮੈਂਬਰ, ਐਤਕੀਂ 18 ਰਹਿ ਗਏ।
ਜੀ,
ਇਹਨਾਂ ਵਿੱਚੋਂ ਕਈ ਮੈਂਬਰ ਆਪ ਚਲੇ ਗਏ, ਕਈ ਮੈਂਬਰ ਕਾਂਗਰਸ ਦੇ ਮੈਂਬਰ ਆ ਹੁਣ, ਕਈ ਇਹਨਾਂ ਦੇ ਜਿਹੜਾ ਨਵਾਂ ਨਵਾਂ ਚੁੱਲ੍ਹਾ ਦਲ ਹੈ ਉਹਦੇ ਹੈ। ਪਰ ਸਾਡੇ ਖਿਲਾਫ ਵੋਟਾਂ ਸਾਰੇ ਇਕੱਠੇ ਹੈ, ਸਣੇ ਕਾਂਗਰਸ, ਸਣੇ ਆਪ, ਸਣੇ ਬੀਜੇਪੀ, ਇੱਕੋ ਹੀ ਪਲੇਟਫਾਰਮ ਤੇ ਹੈ 18 ਹੀ ਇਕੱਲੇ ਰਹਿ ਗਏ 30 ਤੋਂ। ਫਿਰ ਕੀ ਪ੍ਰੂਫ ਹੋਰ ਚਾਹੀਦਾ ਹੈ? ਆ ਸਾਰੇ ਅਲੱਗ-ਅਲੱਗ ਪਾਰਟੀਆਂ ਨੇ ਖੜੇ ਕੀਤੇ ਹੈ ਪੇਂਡੂ ਵੋਟ, ਅਕਾਲੀ ਦਲ ਦੀ ਵੋਟ, ਪੰਥਕ ਵੋਟ ਨੂੰ ਤੋੜਨ ਵਾਸਤੇ। ਆ ਮਿਸ਼ਨ ਹੈ ਅਕਾਲੀ ਦਲ ਨੂੰ ਰੋਕਣ ਦਾ, ਹੋਰ ਕੋਈ ਨਹੀਂ ਹੈ। ਨੋ ਨੈਸ਼ਨਲ ਪਾਰਟੀ ਨੂੰ ਪਤਾ ਹੈ ਕਿ ਅਕਾਲੀ ਦਲ ਇੱਕ ਇਹੋ ਜਿਹੀ ਪਾਰਟੀ ਹੈ, ਜੇ ਚੱਲ ਪਈ ਤਾਂ ਇਹਨੂੰ ਕੋਈ ਰੋਕ ਨਹੀਂ ਸਕਦਾ। ਤਾਈਓ ਦੇਖੋ, ਪੰਜਾਬ ਵਿੱਚ ਇੰਨੇ ਕੰਮ ਕੀਤੇ ਆ, ਲੋਕਾਂ ਦਾ ਭਰੋਸਾ ਅਕਾਲੀ ਦਲ ਤੇ ਹੈ। ਹੁਣ ਉਹਨਾਂ ਨੇ ਝੂਠ ਬੋਲ ਕੇ 10 ਸਾਲ ਉਹਨਾਂ ਨੇ ਠੱਗ ਲਿਆ ਪੰਜਾਬ ਦੇ ਲੋਕਾਂ ਨੂੰ, ਪਰ ਹੁਣ ਸਮਝ ਗਏ ਲੋਕ ਕਿ ਸਾਡੇ ਨਾਲ ਠੱਗੀ ਵੱਜ ਗਈ। ਸੋ ਆ ਸਾਰਿਆਂ ਦਾ ਨਿਸ਼ਾਨਾ ਆਹੀ ਹੈ, ਅਲੱਗ-ਅਲੱਗ ਪਾਰਟੀਆਂ ਦੇ ਹੈ।
ਇਹ ਚਰਚਾ ਹੈ ਕਿ ਮਤਲਬ ਜਿਵੇਂ ਤੁਸੀਂ ਕਿਹਾ ਕਿ ਸਾਰੀਆਂ ਪਾਰਟੀਆਂ ਰਲੀਆਂ ਹੋਈਆਂ, ਤੁਹਾਡੀ ਇੱਕ ਭਾਈਵਾਲ ਪਾਰਟੀ ਹੈ ਬੀਜੇਪੀ, ਜਿਹਨਾਂ ਤੁਹਾਡਾ ਗਠਬੰਧਨ ਰਿਹਾ, ਜੇ ਉਹ ਕਿਸੇ ਹਿਸਾਬ ਨਾਲ ਅਕਾਲੀ ਦਲ ਨੂੰ ਤੁਸੀਂ ਕਹਿੰਦੇ ਹੋ ਕਿ ਸੱਟ ਮਾਰਨ ਤੇ ਲੱਗੀ ਹੈ, ਕੀ ਭਵਿੱਖ 'ਚ ਸਮਝੌਤਾ ਕਰੋਗੇ ਉਹਨਾਂ ਨਾਲ?
ਯਾਰ, ਦੱਸਾਂ ਕੀ ਹੈ, ਮੇਰੇ ਵਾਸਤੇ ਪੰਜਾਬ ਦਾ ਇੰਟਰਸਟ ਇੱਕ ਨੰਬਰ ਤੇ ਹੈ।
ਜੀ, ਠੀਕ ਹੈ।
ਇੱਕ ਗੱਲ ਮੇਰੀ ਬੜੀ ਕਲੀਅਰ ਹੈ, ਕਾਂਗਰਸ ਨਾਲ ਤਾਂ ਅਸੀਂ ਕਰ ਹੀ ਨਹੀਂ ਸਕਦੇ, ਜਿਹੜੀ ਪਾਰਟੀ ਨੇ ਆਪਣੇ ਗੁਰੂ ਘਰਾਂ ਤੇ ਹਮਲਾ ਕੀਤਾ।
ਝਾੜੂ ਵਾਲਾ ਨਾਲ।
ਝਾੜੂ ਵਾਲਿਆਂ ਦਾ ਕੋਈ ਝਾੜੂ ਤਾਂ ਰਹਿਣਾ ਨਹੀਂ, ਝਾੜੂ ਵਾਲੇ ਨੂੰ ਤਾਂ ਮਤਲਬ ਭਜਾਉਣਗੇ ਲੋਕੀ। ਹਲੇ ਤਾਂ ਸਰਕਾਰ ਜੀ, ਹਲੇ ਇਹਨਾਂ ਕੋਲ ਪੁਲਿਸ ਹੈ, ਡਰਦੇ ਹੈ ਲੋਕ। ਤੁਸੀਂ 2 ਕੁ ਮਹੀਨੇ ਦੇਖ ਲਿਓ ਇਲੈਕਸ਼ਨ ਤੋਂ, ਜੇ ਕੈਂਪੇਨ ਕਰਨ ਵੀ ਵੜ ਗਏ ਪਿੰਡਾਂ 'ਚ, ਇਹਨੇ ਕੈਂਪੇਨ ਕਰਨ ਵੀ ਨਹੀਂ ਵੜਨਾ।
ਤੇ ਜਿਹੜੀ ਮੇਰੀ ਗੱਲ ਹੈ ਕਿ ਮੇਰੇ ਵਾਸਤੇ ਪੰਜਾਬ ਦੇ ਇੰਟਰਸਟ, ਜਿਹੜੇ ਪੰਜਾਬ ਦੇ ਇੰਟਰਸਟ ਨੂੰ ਸੋਲਵ ਕਰੂਗਾ
ਫਿਰ ਤਾਂ ਬੀਜੇਪੀ ਵੱਜਦੀ ਹੈ ਜੀ।
ਨਹੀਂ, ਉਹਨਾਂ ਨੂੰ ਕਰਨਾ ਪੈਣਾ ਜੇ ਕਰਨਾ। ਐ ਨਹੀਂ ਹੈ ਕਿ ਅਸੀਂ ਉਹਨਾਂ ਦੇ ਕਿ ਵਿਦਆਊਟ ਸੋਲਵਿੰਗ ਦਾ ਇੰਟਰਸਟ। ਸਾਡੇ ਕਈ ਇਸ਼ੂਜ਼ ਹੈ ਜਿਹਦੇ ਵਾਸਤੇ ਅਸੀਂ ਲੜਾਈ ਲੜਦੇ ਰਹਿੰਦੇ ਹਾਂ।
ਪਰ ਬੀਜੇਪੀ ਦੀ ਸਰਕਾਰ ਦੇ ਵਿੱਚ ਪੰਜਾਬ ਕੋਲੋਂ ਬੀਬੀਐਮਬੀ ਤੇ ਵੀ ਜਿਹੜਾ ਸੀਆਈਐਸਐਫ ਲਗਾਤੀ ਉਹਨਾਂ ਨੇ, 50 ਕਿਲੋਮੀਟਰ ਬੀਐਸਐਫ ਨੂੰ ਅਧਿਕਾਰ ਦੇ ਦਿੱਤੇ ਹੈ, ਯੂਨੀਵਰਸਿਟੀ ਤੇ ਹਮਲਾ ਕੀਤਾ, ਬੇਸ਼ੱਕ ਇੱਕ ਵਾਰ ਰੁਕ ਗਿਆ ਪਰ ਤਾਕ ਦੇ ਵਿੱਚ ਹੈ। ਕੀ ਲੱਗਦਾ ਕਿ ਬੀਜੇਪੀ ਪੰਜਾਬ ਦੇ ਹਿੱਤਾਂ ਨੂੰ ਲੈ ਕੇ ਕੋਈ ਹੈ?
ਦੇਖੋ, ਆ ਜਿਹੜੀ ਹੁੰਦੀ ਨਾ ਸੂਬੇ ਦੀ ਸਰਕਾਰ, ਆ ਉਹਦਾ ਕੰਮ ਹੁੰਦਾ ਲੜਾਈ ਲੜਨਾ।
ਜੀ,
ਜਦੋਂ ਚੰਡੀਗੜ੍ਹ ਦੇ ਸਾਰੇ ਅਹੁਦੇ ਪੰਜਾਬ ਦਾ ਹਿੱਸਾ ਕੱਢ ਵਾਪਸ ਲੈ ਗਏ ਤੇ ਆ ਭਗਵੰਤ ਮਾਨ ਨੂੰ ਬੋਲਣਾ ਚਾਹੀਦਾ ਸੀ, ਬੀਬੀਐਮਬੀ ਤੇ ਬੋਲਣਾ ਚਾਹੀਦਾ ਸੀ, ਲੜਾਈ ਲੜਨੀ ਚਾਹੀਦੀ ਸੀ, ਕੋਰਟ ਜਾਣਾ ਚਾਹੀਦਾ ਸੀ, ਧਰਨੇ ਦੇਣੇ ਸੀ, ਸਰਕਾਰ ਦੇ ਕੰਮ ਹੈ। ਆਹ ਤਾਂ ਜਮਾਂ ਹੀ ਥੱਲੇ ਲੱਗਿਆ ਪਿਆ, ਕਿਉਂਕਿ ਉਹਨਾਂ ਨੇ ਕਿਹਾ ਕਿ ਜਿਹੜਾ ਕੇਸ ਕੇਜਰੀਵਾਲ ਤੇ ਹੈ ਉਹੀ ਕੇਸ ਉਹਨਾਂ ਕੋਲ ਇਨਫੋਰਮੇਸ਼ਨ ਇਹਦੇ ਕੋਲੇ ਹੈ। ਕਹਿੰਦਾ ਜੇ ਤੂੰ ਬੋਲਿਆ, ਜੇ ਕੋਈ ਕੀਤਾ, ਤੂੰ ਵੀ ਕੇਜਰੀਵਾਲ ਵਾਂਗੂ ਅੰਦਰ ਜਾਏਂਗਾ। ਤਾਂ ਕਠਪੁਤਲੀ ਵਾਂਗੂ ਚਲਾਉਂਦੇ ਇਹਨੂੰ। ਗੱਲ ਸੁਣਨੀ ਚਾਹੀਦੀ ਨਾ। ਅਕਾਲੀ ਦਲ ਦੇਖ ਲਓ, ਹਲੇ ਵੀ ਆਵਾਜ਼ ਉਠਾਉਂਦਾ। ਜੇ ਅਕਾਲੀ ਦਲ ਦੀ ਸਰਕਾਰ ਹੁੰਦੀ ਪੰਜਾਬ 'ਚ, ਨਾ ਬੀਬੀਐਮਬੀ ਤੇ ਕਬਜ਼ਾ ਹੋ ਸਕਦਾ ਸੀ, ਨਾ ਇਹ ਆਪਣੇ ਪੰਜਾਬ ਦੇ ਕੋਈ ਕਿਸੇ ਇਸ਼ੂ ਤੇ ਉਹ ਕੋਈ ਕਰ ਸਕਦੇ ਸੀ।
ਜੀ। ਅੱਛਾ, ਇੱਕ ਜਿਹੜੀ ਤੁਹਾਡੀ ਪ੍ਰਧਾਨਗੀ ਨੂੰ ਲੈ ਕੇ ਭਗਵੰਤ ਸਿੰਘ ਮਾਨ ਕਹਿੰਦੇ ਆ ਕਿ ਸੁਖਬੀਰ ਸਿੰਘ ਬਾਦਲ ਨੇ ਸੁਖਬੀਰ ਸਿੰਘ ਬਾਦਲ ਨੂੰ ਅਸਤੀਫਾ ਦਿੱਤਾ, ਸੁਖਬੀਰ ਸਿੰਘ ਬਾਦਲ ਦਾ ਸੁਖਬੀਰ ਸਿੰਘ ਬਾਦਲ ਨੇ ਅਸਤੀਫਾ ਮਨਜ਼ੂਰ ਕਰ ਲਿਆ, ਸਾਰਿਆਂ ਤੋਂ ਵੋਟਾਂ ਪਵਾ ਕੇ ਸੁਖਬੀਰ ਸਿੰਘ ਬਾਦਲ ਨੂੰ ਹੀ ਮੁੜ ਕੇ ਪ੍ਰਧਾਨ ਬਣਾਤਾ ਤੇ ਸੁਖਬੀਰ ਸਿੰਘ ਬਾਦਲ ਕਹਿੰਦਾ ਹਾਂ ਅੱਜ ਤੋਂ ਮੈਂ ਪ੍ਰਧਾਨ ਹਾਂ। ਤੁਹਾਡੀ ਪ੍ਰਧਾਨਗੀ ਕਹਿੰਦੇ ਖੁਦ ਹੀ ਸੁਖਬੀਰ ਸਿੰਘ ਬਾਦਲ ਆਪਦੇ ਆਪ ਨੂੰ ਚੁਣ ਲੈਂਦਾ।
ਇਹਨੂੰ ਕੋਈ ਮਿਰਚਾਂ ਲੱਗਦੀਆਂ? ਅਸੀਂ ਜੋ ਮਰਜ਼ੀ ਕਰੀਏ, ਸਾਡੀ ਪਾਰਟੀ ਹੈ, ਸਾਡੀ ਪਾਰਟੀ ਦੇ ਤਰੀਕੇ ਹੈ, ਸਾਡੀ ਪਾਰਟੀ ਨੇ ਫੈਸਲਾ ਕਰਨਾ ਹੈ। ਤੈਨੂੰ ਕੀ ਟੈਨਸ਼ਨ ਹੈ? ਤੂੰ ਆਪਣੀ ਚੀਫ ਮਿਨਿਸਟਰੀ ਬਚਾ ਲਾ, ਸਾਲ ਕੁ ਰਹਿ ਗਿਆ। ਉਹਦੇ ਬਾਅਦ ਭਗਵੰਤ ਮਾਨ ਦਾ ਜੋ ਹਾਲ ਹੋਣਾ ਹੈ ਤੇ ਕੇਜਰੀਵਾਲ ਦਾ ਪੰਜਾਬ ਦੇ ਲੋਕਾਂ ਨੇ ਕਰਨਾ ਹੈ। ਹਲੇ ਸੁਪਨੇ 'ਚ ਹੀ ਹੈ, ਅੱਖਾਂ ਖੁੱਲਣਗੀਆਂ ਤੇ ਪਤਾ ਲੱਗੂ।
ਕੀ ਮਤਲਬ ਲੋਕ ਇਹ ਗੱਲ ਨੂੰ ਕਹਿੰਦੇ ਆ ਕਿ ਪੰਜਾਬ ਕੋਲ ਆਪਣੀ ਖੇਤਰੀ ਪਾਰਟੀ ਹੋਣੀ ਚਾਹੀਦੀ ਹੈ, ਇਹ 'ਚ ਕੋਈ ਸ਼ੱਕ ਨਹੀਂ, ਹਰ ਬੰਦੇ ਦੀ ਇਹ ਗੱਲ ਹੈ। ਪਰ ਖੇਤਰੀ ਪਾਰਟੀ ਕੀ ਪੰਜਾਬ ਦੀਆਂ ਜਿਹੜੀਆਂ ਸਮੱਸਿਆਵਾਂ ਹੈ, ਪੰਜਾਬ ਦੀਆਂ ਜਿਹੜੀਆਂ ਮਤਲਬ ਪੰਜਾਬ ਕੋਲ ਰੁਜ਼ਗਾਰ ਨਹੀਂ ਹੈ, ਪੰਜਾਬ ਦੇ ਪਾਣੀ ਖੋਏ ਜਾ ਰਿਹਾ ਹੈ, ਪੰਜਾਬ ਤੇ ਹਰ ਰੋਜ਼ ਡਾਕਾ ਵੱਜਦਾ, ਉਹਨੂੰ ਲੈ ਕੇ ਸੁਹਿਰਦ ਹੈ?
ਜੋ ਕੁਝ ਪੰਜਾਬ 'ਚ ਬਣਿਆ ਨਾ, ਐਸੀ ਖੇਤਰੀ ਪਾਰਟੀ ਨੇ ਬਣਾਇਆ। ਤੁਸੀਂ ਮਤਲਬ ਫਰੀਦਕੋਟ ਤੋਂ ਆਏ ਹੋ, ਕਿੰਨੀ ਛੇਤੀ ਆਏ ਹੋ ਅੰਮ੍ਰਿਤਸਰ?
ਜੀ,
ਜਿਹੜੀ ਸੜਕ ਤੇ ਆਏ ਹੋ ਨਾ, ਉਹ ਖੇਤਰੀ ਪਾਰਟੀ ਨੇ ਬਣਾਈ ਹੈ। ਜਿਹੜੀ ਆ ਟੀਵੀ ਲਾ ਕੇ ਤੁਸੀਂ ਆਹ ਲਾਈਟਾਂ ਤੇ ਤੁਸੀਂ ਮੇਰੀ ਇੰਟਰਵਿਊ ਲੈ ਰਹੇ ਨਾ, ਆਹ ਲਾਈਟ ਪੰਜਾਬ ਵਿੱਚ ਖੇਤਰੀ ਪਾਰਟੀ ਨੇ ਦਿੱਤੀ ਹੈ।
ਜੀ,
ਜੋ ਕੁਝ ਵੀ ਡਿਵੈਲਪਮੈਂਟ ਦੇਖਦੇ ਹੋ ਪੰਜਾਬ 'ਚ, ਪੁਲ ਦੇਖ ਰਹੇ ਹੋ, ਕੱਸੀਆਂ ਦੇਖਦੇ ਹੋ, ਨਹਿਰਾਂ ਦੇਖਦੇ ਹੋ, ਟਿਊਬਵੈੱਲ ਚੱਲਦੇ ਦੇਖਦੇ ਹੋ, ਆਹ ਖੇਤਰੀ ਪਾਰਟੀ ਨੇ ਦਿੱਤੀ ਹੈ। ਇੱਕ ਵੀ ਐਗਜ਼ਾਮਪਲ ਕਿਸੇ ਹੋਰ ਨੈਸ਼ਨਲ ਪਾਰਟੀ ਦਾ ਨਹੀਂ।
ਜੇ ਸਾਨੂੰ ਵੀ 25 ਸਾਲ ਕਾਂਗਰਸ ਨੂੰ ਮੌਕਾ ਦਿੱਤਾ, ਕੁਝ ਨਹੀਂ ਕੀਤਾ। ਜੇ ਉਹ 25 ਸਾਲ ਸਾਡੇ ਕੋਲ ਹੋਰ ਹੁੰਦੇ, ਅੱਜ ਪੰਜਾਬ ਕਿਤੇ ਨਾ ਕਿਤੇ ਹੋਣਾ ਸੀ।
ਤੁਹਾਡੇ ਇਸ ਬਿਆਨ ਨੂੰ ਲੈ ਕੇ ਵੀ ਸੀਐਮ ਆਂਹਦੇ ਆ ਵੀ ਸਾਰੇ ਰਾਹ ਤਾਂ ਦਿਖਾ ਦਿੱਤੇ ਆ, ਉਹ ਵੀ ਦਿਖਾ ਦਿਓ ਵੀ ਉਦੋਂ ਬਹਿਬਲ ਤੇ ਬਰਗਾੜੀ ਵਿੱਚ ਦੀ ਲੰਘਦੇ ਆ, ਉਹ ਵੀ ਬਾਦਲ ਸਾਹਿਬ ਦੀ ਦੇਣ ਹੈ।
ਬਹਿਬਲ ਦੇ ਬਰਗਾੜੀ 'ਚ ਕੀ ਹੋਇਆ?
ਗੋਲੀ ਚਲਾਈ, ਬੇਅਦਬੀ ਜਿਹੜੀ ਹੋ ਗਈ।
ਤੁਹਾਨੂੰ ਪਤਾ ਹੈ ਬਰਗਾੜੀ ਦੀ ਸਰਪੰਚੀ ਤੇ ਸਾਰੇ ਅਕਾਲੀ ਦਲ ਦੇ ਕੋਲੇ ਹੈ। ਗੋਲੀ ਕਿਹਨੇ ਚਲਾਈ ਹੈ ਕਿੱਥੇ? ਜਿਹੜੇ ਇਹਨਾਂ ਨੇ ਗੋਲੀਆਂ ਚਲਾਈਆਂ ਆਪਣੇ ਹੁਣੀ ਆਪਣੇ ਜਿਹੜਾ ਹੈਗਾ ਸੁਲਤਾਨਪੁਰ ਲੋਧੀ, ਕਿੰਨੀਆਂ ਬੇਅਦਬੀਆਂ ਕੀਤੀਆਂ, ਉਹਦੇ ਬਾਰੇ ਕਿਉਂ ਨਹੀਂ ਜ਼ਿਕਰ ਕਰਦਾ? ਗੋਲੀ ਕੋਈ ਚੀਫ ਮਿਨਿਸਟਰ ਦੇ ਆਰਡਰ ਤੇ ਨਹੀਂ ਹੁੰਦੀ ਜਾਂ ਡਿਪਟੀ ਹੋਮ ਮਿਨਿਸਟਰ, ਉਹ ਤਾਂ ਉਸ ਟਾਈਮ ਤੇ ਸਿਚੁਏਸ਼ਨ ਤੇ ਹੁੰਦੀ ਹੈ। ਉਸ ਟਾਈਮ ਤੇ ਐਸਡੀਐਮ ਨੇ ਆਪ ਕਿਹਾ ਕਿ ਮੈਂ ਹਾਲਾਤ ਦੇਖੇ ਵਿਗੜੇ ਤੇ ਮੈਂ ਉਸ ਕਰਕੇ ਆਰਡਰ ਦਿੱਤੇ ਹੈ। ਆਪ ਤੁਸੀਂ ਚੀਫ ਮਿਨਿਸਟਰ ਕੋਲ ਟੈਲੀਫੋਨ ਕਰਕੇ ਨਹੀਂ ਪੁੱਛਦੇ। ਇਹਦਾ ਮਤਲਬ ਜੇ ਮੈਂ ਕਰਾਏ ਹੈ, ਇਹਦਾ ਮਤਲਬ ਹੁਣ ਤੂੰ ਕਰਾਏ ਸਾਰੇ ਕੁਝ।
ਆਮ ਆਦਮੀ ਪਾਰਟੀ ਕਹਿੰਦੀ 70 ਸਾਲ ਜਿਹੜੀਆਂ ਪਾਰਟੀਆਂ ਦਾ ਰਾਜ ਰਿਹਾ, ਉਹਨਾਂ ਨੇ ਪੰਜਾਬ 'ਚ ਕੱਖ ਨਹੀਂ ਕੀਤਾ। ਅਸੀਂ ਸਕੂਲ ਡਿਵੈਲਪ ਕਰ ਰਹੇ ਹਾਂ, ਅਸੀਂ ਮੁਹੱਲਾ ਕਲੀਨਿਕ ਲੈ ਕੇ ਆਏ ਹਾਂ, ਸਿਹਤ ਦਾ, ਸਿੱਖਿਆ ਦਾ, ਜਿਹੜੀਆਂ ਸੜਕਾਂ ਦਾ, ਸਾਰੇ ਢਾਂਚੇ ਅਸੀਂ ਸੁਧਾਰ ਰਹੇ ਹਾਂ। ਕਹਿੰਦੇ ਪਿਛਲੇ ਸੱਤਾਂ ਨੇ ਤਾਂ ਕੁਝ ਕੀਤਾ ਹੀ ਨਹੀਂ।
ਤੁਸੀਂ ਮੀਡੀਆ ਦੇ ਹੋ, ਤੁਸੀਂ ਪੂਰੇ ਪੰਜਾਬ ਘੁੰਮੇ ਹੋ ਤੁਸੀਂ ਦੱਸ ਦਿਓ ਇੱਕ ਨਿਸ਼ਾਨੀ ਝਾੜੂ ਵਾਲਿਆਂ ਦੀ।
ਜੀ,
ਤੁਹਾਡੇ ਤੇ ਨਹੀਂ, ਤੁਹਾਡੇ ਤੇ ਪਰਚਾ ਦੇਣ ਤੋਂ ਬਗੈਰ ਹੋਰ ਦੱਸੋ ਕੋਈ ਕੀ ਨਿਸ਼ਾਨੀ ਉਹਨਾਂ ਦੀ?
ਥਾਂ ਥਾਂ ਨੀਂਹ ਪੱਥਰ ਪਏ ਉਹਨਾਂ ਦੇ ਤਾਂ।
ਮੀਡੀਆ ਦੇ ਸਾਰੇ ਜਿੰਨੇ ਚੈਨਲ ਆ, ਸਾਰਿਆਂ ਨੂੰ ਬੰਦ ਕਰਨ ਤੋਂ ਬਗੈਰ ਮੈਨੂੰ ਇੱਕ ਨਿਸ਼ਾਨੀ ਦੱਸ ਦਿਓ, ਇੱਕ ਸਕੂਲ ਦਾ ਨਾਮ ਦੱਸ ਦਿਓ ਕਿਹੜੇ ਆਹ ਸਕੂਲ ਆ ਜਿਹੜਾ ਬਣਾਇਆ ਇਹਨਾਂ ਨੇ।
ਇਹ ਬਣਿਆ ਉਹਨਾਂ ਨੇ ਤਾਂ ਕਿਹਾ ਇਹਨਾਂ ਨੇ ਐਮੀਨੈਂਸ, ਸਕੂਲ ਆਫ ਐਮੀਨੈਂਸ ਬਣਾਤਾ ਕਹਿੰਦੇ ਸੀ।
ਕਿਹੜਾ? ਜਿਹੜੇ ਸਾਡਾ ਸਕੂਲ ਸੀ, ਜਿਹੜੇ ਅਸੀਂ ਮੈਰੀਟੋਰੀਅਸ ਸਕੂਲ ਬਣਾਇਆ ਸੀ, ਉਹਦਾ ਬੋਰਡ ਚੇਂਜ ਕਰਤਾ। ਜਿਹੜੇ ਸੇਵਾ ਕੇਂਦਰ ਖੋਲ੍ਹੇ ਸੀ, ਉਹਦਾ ਬੋਰਡ ਚੇਂਜ ਕਰਤਾ। ਜਿਹੜੇ ਪਿੰਡ ਦੇ ਡਾਕਟਰ ਨੂੰ ਉੱਥੇ ਬਿਠਾਤਾ। ਕੀ ਬਣਾਇਆ ਉਹਨਾਂ ਨੇ?
ਕੁਛ ਨਹੀਂ ਬਣਿਆ ਤੁਸੀਂ ਕਹਿੰਦੇ ਹੋ।
ਮੈਂ ਤੈਨੂੰ ਕਹਿੰਦਾ ਤੁਸੀਂ ਦੱਸ ਦਿਓ, ਮੇਰੇ ਤੋਂ ਸਿਆਸੀ ਬੰਦਾ ਹੈ, ਤੁਸੀਂ ਤਾਂ ਮੀਡੀਆ ਵਾਲੇ ਹੋ, ਤੁਸੀਂ 24 ਘੰਟੇ ਤੁਰੇ ਫਿਰਦੇ ਹੋ।
ਉਹਨਾਂ ਦਾ ਨੀਂਹ ਪੱਥਰ ਤਾਂ ਹਰ ਜਗ੍ਹਾ ਪਏ ਆ ਉਹਨਾਂ ਦੇ, ਜਿੱਥੇ ਵੀ ਜਾਂਦੇ ਆ ਉੱਥੇ ਹਰ ਜਗ੍ਹਾ ਨੀਂਹ ਪੱਥਰ ਆ ਸਰਕਾਰ ਦੇ।
ਉਹ ਤਾਂ ਟਰਾਂਸਫਾਰਮਰ ਤੇ ਵੀ ਰੱਖੇ ਇਹਨਾਂ ਨੇ ਨੀਂਹ ਪੱਥਰ। ਸਾਡੇ ਤਾਂ ਉਹ ਸਰਪੰਚ ਹੀ ਟਰਾਂਸਫਾਰਮਰ ਲਵਾ ਲੈਂਦੇ ਸੀ, ਇੱਥੇ ਐਮਐਲਏ ਆਉਂਦਾ, ਮਿਨਿਸਟਰ ਆਉਂਦਾ, ਟਰਾਂਸਫਾਰਮਰ ਤੇ ਨੀਂਹ ਪੱਥਰ ਰੱਖਣ ਵਾਸਤੇ। ਆਹ ਤਾਂ ਹੁਣ ਜਿਹੜੇ ਬਾਥਰੂਮ ਬਣਾ ਰਹੇ ਆ, ਉਹਨਾਂ ਤੇ ਨੀਂਹ ਪੱਥਰ ਰੱਖ ਰਹੇ ਆ। ਦੇਖੋ ਲੈਵਲ ਕੀ ਇਹਨਾਂ ਦਾ।
ਇੱਕ ਆਖਰੀ ਸਵਾਲ ਆ, ਤੁਹਾਡੇ ਕੋਲੇ ਵੀ ਸਮਾਂ, ਤੁਸੀਂ ਵੀ ਜਾਣਾ ਹੈ। 2 ਦਸੰਬਰ ਨੂੰ ਲੈ ਕੇ ਹੈ। 2 ਦਸੰਬਰ ਦੇ ਹੁਕਮਨਾਮਿਆਂ ਨੂੰ ਲੈ ਕੇ ਇੱਕ ਵੱਖਰੀ ਪਾਰਟੀ ਬਣ ਗਈ ਹੈ। ਕਹਿੰਦੇ ਜੀ ਸੁਖਬੀਰ ਸਿੰਘ ਬਾਦਲ ਹੁਕਮਨਾਮਿਆਂ ਦਾ ਭਗੌੜਾ ਹੈ। ਤੁਸੀਂ ਭਗੌੜੇ ਹੋ ਹੁਕਮਨਾਮਿਆਂ ਦੇ?
ਯਾਰ ਮੈਂ ਇਹਦੇ ਵਿੱਚ ਬਾਰ-ਬਾਰ ਜਵਾਬ ਦੇਣ ਦਾ ਕੋਈ ਫਾਇਦਾ ਨਹੀਂ।
ਹੂੰ
ਮੈਂ ਹੀ ਪੇਸ਼ ਹੋਇਆ ਸੀ, ਮੈਨੂੰ ਜੋ ਆਦੇਸ਼ ਕੀਤੇ ਸੀ ਮੈਂ ਸਾਰੇ ਮੰਨੇ ਆ, ਸਾਰੇ ਮੰਨੇ ਆ।
ਹੂੰ
ਇੱਕ ਦੱਸ ਦਿਓ ਸਿਰ ਝੁਕਾ ਕੇ ਸਾਰੇ ਸਾਹਮਣੇ, ਜੋ ਮੈਨੂੰ ਕਿਹਾ ਕਿ ਅਸੀਂ ਮੈਂ ਸਾਰਾ ਕੀਤਾ। ਉਹਦੇ ਬਾਅਦ ਸਿੰਘ ਸਾਹਿਬ ਨੇ ਮੈਨੂੰ ਸਰਟੀਫਿਕੇਟ ਦਿੱਤਾ ਕਿ ਤੁਸੀਂ ਸਾਰਾ ਕੁਝ ਜਿਵੇਂ ਅਸੀਂ ਕਿਹਾ ਸੀ ਕੀਤਾ। ਹੁਣ ਮੈਂ ਕਿਹਨੂੰ ਸਰਟੀਫਿਕੇਟ ਦੇਣਾ?
ਹੂੰ ਤੁਹਾਡੇ ਤੇ ਜਿਹੜੀ ਗੋਲੀ ਚੱਲੀ ਸੀ, ਕੁਝ ਬਣਿਆ ਉਹਦਾ?
ਉਹ ਤਾਂ ਕਿਉਂਕਿ ਰਲ ਕੇ ਚਲਾਈ ਸੀ ਇਹਨਾਂ ਨੇ। ਤੁਸੀਂ ਦੇਖ ਲਓ, ਮੇਰੇ ਤੇ ਗੋਲੀ ਚੱਲੀ ਹੋਏ ਤੇ ਕਮਿਸ਼ਨਰ ਅੰਮ੍ਰਿਤਸਰ ਮੈਨੂੰ ਉੱਥੇ, ਮੈਂ ਉੱਥੇ ਬੈਠ ਰਿਹਾ 3 ਘੰਟੇ, ਉਹ 2 ਘੰਟੇ ਉਹਦੇ ਬਾਅਦ ਦੇਖਣ ਵੀ ਨਹੀਂ ਆਇਆ। ਮੈਂ ਅਕਾਲੀ ਦਲ ਦਾ ਪ੍ਰਧਾਨ ਹਾਂ, ਅਕਾਲੀ ਦਲ ਪ੍ਰਧਾਨ ਤੇ ਗੋਲੀ ਚੱਲੀ ਹੈ। ਤੇ ਪਰਚਾ ਕੀ ਦਿੰਦੇ ਆ ਕਿ ਜੀ ਉਹ ਹੱਥੋਂ ਪਾਈ ਆਇਆ, ਪਤਾ ਨਹੀਂ ਲੱਗਿਆ ਕੌਣ ਸੀ, ਹੱਥੋਂ ਪਾਈ ਆਏ ਤੇ ਹੱਥੋਂ ਪਾਈ 'ਚ ਗੋਲੀ ਚੱਲ ਗਈ। ਹੱਥੋਂ ਪਾਈ ਸੀ ਕਿਉਂਕਿ ਉਹਨਾਂ ਨੇ ਹੀ ਭੇਜਿਆ ਸੀ, ਸਰਕਾਰ ਦੇ ਨਾਲ ਰਲੇ ਸੀ, ਪਲਾਨਡ ਸੀ। ਉਸ ਪਲਾਨ ਦੇ ਤਹਿਤ ਉਹ ਪਲਾਨ ਫੇਲ ਹੋ ਗਿਆ, ਉਹ ਬੰਦੇ ਨੂੰ ਬਚਾਉਣਾ ਸੀ ਤੇ ਇਹ ਜਿਹਾ ਪਰਚਾ ਦਿੱਤਾ। ਇਹ ਜਿਹੇ ਪਰਚੇ ਤੇ ਦੇਖੋ ਲਓ, ਹੈੱਡ ਆਫ the party ਦੇ ਐਕਸ ਡਿਪਟੀ ਸੀਐਮ ਦੇ ਗੋਲੀ ਚੱਲੀ ਹੋਏ ਤੇ ਬੰਦੇ ਨੂੰ 3 ਮਹੀਨੇ 'ਚ ਬੇਲ ਮਿਲ ਜਾਂਦੀ ਹੈ। ਇਹਨਾਂ ਨੇ ਕਰਾਈ ਹੈ ਸਾਰਾ ਕੁਝ।
ਪੰਜਾਬ ਯੂਨੀਵਰਸਿਟੀ ਦਾ ਮੁੱਦਾ ਉੱਠਿਆ, ਬੇਸ਼ੱਕ ਕੱਲ ਨੋਟੀਫਿਕੇਸ਼ਨ ਉਹਦੇ ਤੇ ਆ ਗਿਆ। ਉਹ ਹਾਲੇ ਕਹਿੰਦੇ ਜਿਹੜੀਆਂ ਜਥੇਬੰਦੀਆਂ, ਉਹ ਕਹਿੰਦੇ ਸੀ ਲੜਾਈ ਲੜਨੀ ਆ, ਸਟੂਡੈਂਟ ਜਥੇਬੰਦੀਆਂ ਕਹਿੰਦੇ ਵੀ ਇੱਥੇ ਸੈਨੇਟ ਦੀਆਂ ਚੋਣਾਂ ਹੋਣ। ਅਕਾਲੀ ਦਲ ਦਾ ਉਸ ਤੇ ਕੀ ਸਟੈਂਡ ਰਹੇਗਾ?
ਬੜਾ ਕਲੀਅਰ ਹੈ। ਪੰਜਾਬ ਯੂਨੀਵਰਸਿਟੀ ਇੱਕ ਐਕਟ 3 ਬਣੀ ਹੈ, ਆ ਪੰਜਾਬ ਦੀ ਯੂਨੀਵਰਸਿਟੀ ਹੈ। ਦੇਖੋ, ਜਦੋਂ ਬਣਿਆ ਸੀ ਉਦੋਂ ਪਹਿਲੇ ਪੰਜਾਬ ਇੰਟਰਸਟੇਟ ਸੀ, ਉਹਦੇ ਬਾਅਦ ਹਰਿਆਣਾ ਨੇ ਆਪਣੀ ਅਲੱਗ ਯੂਨੀਵਰਸਿਟੀ ਬਣਾ ਲਈ, ਉਹ ਉੱਥੋਂ ਨਿਕਲ ਗਈ। ਹਿਮਾਚਲ ਨੇ ਆਪਣੀ ਹਿਮਾਚਲ ਯੂਨੀਵਰਸਿਟੀ ਬਣਾ ਲਈ, ਉਹ ਐਗਜ਼ਿਟ ਕਰ ਗਏ। ਆਹ ਤਾਂ ਪੰਜਾਬ ਯੂਨੀਵਰਸਿਟੀ ਪੰਜਾਬ ਦੀ ਹੈ। ਹੁਣ ਆ ਕੰਟਰੋਲ ਕਰਨਾ ਚਾਹੁੰਦੇ ਹੈ ਪੰਜਾਬ ਦੇ ਪਾਣੀਆਂ ਤੇ ਕੰਟਰੋਲ, ਪੰਜਾਬ ਦੇ ਡੈਮਾਂ ਤੇ ਕੰਟਰੋਲ, ਹੁਣ ਐਜੂਕੇਸ਼ਨ ਤੇ ਕੰਟਰੋਲ, ਜਿਹੜਾ ਅਕਾਲੀ ਦਲ ਨਹੀਂ ਹੋਣ ਦਊਗਾ।
ਬਿਕਰਮ ਸਿੰਘ ਮਜੀਠੀਆ ਦੀ ਜ਼ਮਾਨਤ ਦਾ ਕੀ ਬਣ ਰਿਹਾ, ਕਿੱਥੇ ਖੜਾ ਹੈ ਅਜੇ ਗੱਲਬਾਤ, ਕੋਈ ਸਰਕਾਰ ਕਿਵੇਂ ਲੈ ਰਹੀ ਹੈ ਉਹਨਾਂ ਨੂੰ?
ਉਹ ਸਰਕਾਰ ਤਰੀਕਾਂ ਲਈ ਜਾਂਦੀ ਹੈ, ਵਕੀਲ ਪੇਸ਼ ਨਹੀਂ ਹੁੰਦੇ, ਤਰੀਕ ਲੈ ਲੈਂਦੇ ਆ ਕੋਈ ਨਾ ਕੋਈ ਬਹਾਨਾ ਲਾ ਕੇ। ਕਿੰਨੀ ਕੁ ਦੇਰ ਰੱਖ ਲੈਣਗੇ? ਅਕਾਲੀਆਂ ਨੂੰ ਕੋਈ ਫਰਕ ਨਹੀਂ ਪੈਂਦਾ। ਵੱਡੇ ਬਾਦਲ ਸਾਹਿਬ 16 ਸਾਲ ਜੇਲ੍ਹ ਕੱਟੀ ਸੀ, ਸੋ ਕੋਈ ਫਰਕ ਨਹੀਂ। ਕੀ ਫਰਕ ਕਰ ਲੈਣਗੇ? ਜ਼ਬਾਨ ਨਹੀਂ ਬੰਦ ਕਰ ਸਕਦੇ ਪੰਜਾਬ ਦੇ ਲੋਕਾਂ ਦੀ, ਜਿੰਨੇ ਮਰਜ਼ੀ ਪਰਚੇ ਦੇ ਦਿਓ। ਪਰ ਇੱਕ ਗੱਲ ਯਾਦ ਰੱਖਿਓ, ਸਾਲ ਰਹਿ ਗਿਆ।
ਤੁਹਾਡੀ ਠੀਕ ਹੈ ਬਿਕਰਮ ਸਿੰਘ ਮਜੀਠੀਆ ਨਾਲ ਕੋਈ ਗੜਬੜ ਤਾਂ ਨਹੀਂ?
ਮੇਰੀ ਕੀ ਪ੍ਰੋਬਲਮ ਹੈ?
ਕੋਈ ਗੁੱਸਾ ਗਿਲਾ ਹੋਵੇ?
ਨਾ।
ਇਹ ਕਹਿੰਦੇ ਸੁਖਬੀਰ ਬਾਦਲ ਮਿਲਣ ਬਹੁਤ ਲੇਟ ਗਿਆ।
ਉਹ ਸਾਨੂੰ ਦਿੰਦਾ ਹੀ ਨਹੀਂ। ਤੁਸੀਂ ਉਹਦੇ ਵਾਈਫ ਤੋਂ ਪੁੱਛ ਲਓ ਕਿੰਨੀ ਵਾਰ ਮਿਲਣ ਗਈ ਹੈ। ਪਰਮਿਸ਼ਨ ਨਹੀਂ ਦਿੰਦੇ, ਉਹਨੂੰ ਵੀ ਨਹੀਂ ਦਿੱਤੀ, ਮੈਨੂੰ ਵੀ। ਅਸੀਂ ਰੌਲਾ ਪਾ ਕੇ ਫਿਰ ਮਸਾਂ ਲਈ ਹੈ, ਨਹੀਂ ਤਾਂ ਪਰਮਿਸ਼ਨ ਦਿੰਦੇ ਹੀ ਨਹੀਂ। ਨਾ ਵਾਈਫ ਨੂੰ ਦਿੱਤੀ, ਨਾ ਉਹਨੇ ਬੱਚਿਆਂ ਨੂੰ ਦਿੱਤੀ।